ਹਾਂਜੀ, ਸਤਿ ਸ੍ਰੀ ਅਕਾਲ ਜੀ। ਤਕਰੀਬਨ ਅੱਠ ਵੱਜ ਗਏ ਰਾਤ ਨੂੰ। ਆਹ ਦੇਖੋ, ਹੁਣ ਪਸ਼ੂਆਂ ਨੂੰ ਪਾਣੀ ਪਿਆਉਂਦੇ ਆ ਧਾਰਾਂ ਚੋਣ ਤੋਂ ਬਾਅਦ। ਪਹਿਲਾਂ ਇਹਨਾਂ ਨੂੰ ਦੋ ਕੁ ਵਜੇ, ਇੱਕ ਡੇਢ ਵਜੇ ਪਾਣੀ ਪਿਆਉਂਦੇ ਹਾਂ, ਹੁਣ ਇਹਨਾਂ ਨੂੰ ਪਾਣੀ ਪਿਆਉਂਦੇ ਹਾਂ ਧਾਰਾਂ ਚੋਣ ਤੋਂ ਬਾਅਦ। ਹੈ ਜੇ ਧਾਰਾਂ ਚੋਣ ਤੋਂ ਪਹਿਲਾਂ ਪਾਣੀ ਪਿਆਉਂਦੇ ਆ, ਫਿਰ ਫੈਟ ਘੱਟ ਜਾਂਦੀ ਆ। ਹੁਣ ਇਹਨਾਂ ਨੂੰ ਮੰਨ ਲਾ ਇੱਕ ਡੇਢ ਵਜੇ ਪਾਣੀ ਪਿਆ ਕੇ ਫਿਰ ਹੁਣ ਇਹਨਾਂ ਨੂੰ ਪਾਣੀ ਪਿਆਉਣ ਨਾਲ ਫੈਟ ਸਹੀ ਆਉਂਦੀ ਆ। ਅਤੇ ਹੁਣ ਇਹਨਾਂ ਨੂੰ ਪਾਣੀ ਪਿਆਉਣ ਲੱਗੇ ਹਾਂ। ਬਾ ਗੋਹਾ ਗੂਹਾ ਖਿੱਚਤਾ, ਉਹ ਤੋਂ ਬਾਅਦ 'ਚ ਝਾੜੂ ਲਾਵਾਂਗੇ। ਝਾੜੂ ਲਾ ਕੇ ਫਿਰ ਚੱਲੇ ਪਸ਼ੂ ਬਹਿ ਜਾਣਗੇ। ਹਜੇ ਆਪਾਂ ਨੇ ਨਵਾਂ ਕੰਮ ਸ਼ੈੱਡ ਸੁੱਡ ਦਾ ਖੋਲ੍ਹੀਆਂ ਕਰਨ ਕਰਕੇ ਥੋੜ੍ਹਾ ਜਿਹਾ ਇੱਕ ਦਿੱਕਤ ਜ਼ਰੂਰ ਆ ਪਸ਼ੂਆਂ ਨੂੰ। ਹਜੇ ਤੱਕ ਆਪਾਂ ਨੂੰ ਪੱਖੇ ਨਹੀਂ ਲਾਏ ਗਏ ਪਸ਼ੂਆਂ ਤੋਂ। ਉਹ ਜਿਹੜੇ ਪਰਲੇ ਪਸ਼ੂ ਨੇ ਉਹਨਾਂ ਨੂੰ ਲੱਗ ਗਏ, ਆਹ ਪਸ਼ੂ ਹਜੇ ਵਿਚਾਰੇ ਉਹ ਚਲੋ ਹਜੇ ਤਾਂ ਊਂ ਕੁਦਰਤੀ ਥੋੜ੍ਹਾ ਜਿਹਾ ਕਦੇ ਪੁਰਾ ਚੱਲ ਪੈਂਦਾ, ਕਦੇ ਪਾਸੋਂ ਹਵਾ ਚੱਲੀ ਜਾਂਦੀ ਆ, ਪਰ ਫਿਰ ਵੀ ਦਿਨ ਪੜਦਾ ਤਾਂ ਹੈਗੀ ਆ ਪਸ਼ੂਆਂ ਨੂੰ। ਬਸ ਇੰਨੀ ਕੁ ਦਿੱਕਤ ਆ। ਬਾਕੀ ਦੇਖੋ ਸਾਰੇ ਪਸ਼ੂ ਪਾਣੀ ਐਨ ਖੁਰਲੀ 'ਚ ਟਕਾਈ ਨਾਲ। ਦੇਖੋ ਇੱਕ ਵੀ ਪਸ਼ੂ ਐ ਨਹੀਂ ਹੈਗਾ ਜਿਹੜਾ ਪਾਣੀ ਛੱਡ ਕੇ ਖੜ੍ਹਾ ਹੋਵੇ। ਉਹਦੇ ਹੁਣ ਬੂਰੀ ਨੇ ਮੂੰਹ ਚੱਕਿਆ, ਇਹਨੇ ਵੀ ਮੂੰਹ ਚੱਕ ਲਿਆ। ਇਹ ਆ ਮੈਂ ਦੇ ਉਹੀ ਆ ਜਿਹੜੀ ਤੁਹਾਨੂੰ ਮੈਂ ਵਿਚਾਰ ਤੁਹਾਡੇ ਨਾਲ ਕੀਤੇ ਸੀ ਵੀ ਆਪਣੇ ਇਹ ਯੂਪੀ ਵਾਲਿਆਂ ਨੂੰ ਜਾਂਦੀ ਬਚਾਈ ਆ। ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਸ ਹੁਣ ਤਕਰੀਬਨ ਪੰਜ ਮਹੀਨਿਆਂ ਦੀ ਗੱਭਣ, ਪਰਮਾਤਮਾ ਕਰੂ ਕਿਰਪਾ। ਜਿਹੜਾ ਪਸ਼ੂ ਚੰਗਾ ਹੁੰਦਾ, ਕੋਈ ਵੀ ਵਪਾਰੀ ਆ ਚਾਹੇ ਕੋਈ ਘਰੇਲੂ ਬੰਦਾ ਜਿਹੜਾ ਪਸ਼ੂ ਰੱਖਦਾ ਨਾ, ਜਿਹੜੀ ਚੰਗੀ ਮੈਂਸ ਹੁੰਦੀ ਆ ਕੋਈ, ਕਈ ਵਾਰੀ ਯੂਪੀ ਵਾਲੇ ਲਈ ਜਾਂਦੇ ਨੇ, ਉਹਨਾਂ ਨੂੰ ਦੇ ਕੇ ਨਫਾ ਦੇ ਕੇ ਇਹਨੂੰ ਲਾਹ ਲਿਆ ਕਰੋ। ਕੁਛ ਨਹੀਂ ਹੁੰਦਾ, ਇੱਕ ਅੱਧੀ ਵਾਰੀ ਦਵਾਈ ਭਰਾਉਣ ਦੀ ਲੋੜ ਆ, ਮਹੀਆਂ ਗੱਭਣ ਰਹਿ ਜਾਂਦੀਆਂ ਨੇ। ਗਾਹਾਂ ਕਿਤੇ ਵੀਡੀਓ 'ਚ ਤੁਹਾਨੂੰ ਦਿਖਾਊਂ ਜਿਹੜੀਆਂ ਜਿਹੜੀਆਂ ਆਪਾਂ ਨੇ ਮੈਸਾਂ ਯੂਪੀ ਵਾਲਿਆਂ ਤੋਂ ਲਹਾਈਆਂ ਨੇ, ਕੁਦਰਤੀ ਆ। ਨਾਲ ਇੱਕ ਗੱਲ ਹੋਰ ਵੀ ਆ, ਜਿਹੜੀ ਤੁਸੀਂ ਯੂਪੀ ਵਾਲਿਆਂ ਨੂੰ ਮੈਂਸ ਜਾਂਦੀ ਲਹਾ ਲਓਗੇ, ਉਹ ਤੁਹਾਨੂੰ ਵਧੀਆ ਹੀ ਨਫਾ ਦੇ ਕੇ ਜਾਊਗੀ। ਐ ਨਹੀਂ ਹੈਗਾ ਵੀ ਪੰਜ ਚਾਰ ਹਜ਼ਾਰ, ਐ ਨਹੀਂ ਪਤਾ ਵੀ ਉਹ ਪੰਜਾਹ ਹਜ਼ਾਰ ਸੱਠ ਹਜ਼ਾਰ ਸੂਣ 'ਤੇ ਹੀ ਤੁਹਾਨੂੰ ਨਫਾ ਦੇ ਜੇ। ਕੁਦਰਤੀ ਗੱਲ ਆ ਇਹ। ਮੈਂ ਤਾਂ ਦੇਖੋ ਮੇਰੇ ਨਾਲ ਤਾਂ ਹੋਈ ਆ, ਕਿਸੇ ਨਾਲ ਹੋਰ ਨਾਲ ਇਹ ਗੱਲ ਹੋਈ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਮੈਂ ਮੇਰੇ ਨਾਲ ਇਹ ਵਾਹਿਗੁਰੂ ਦੀ ਕਿਰਪਾ ਨਾਲ ਹੋਈ ਆ। ਜਿੰਨੀਆਂ ਮੈਸਾਂ ਮੈਂ ਯੂਪੀ ਨੂੰ ਜਾਂਦੀਆਂ ਲਹਾਈਆਂ ਨੇ, ਮੰਨ ਲਓ ਫੈਕਟਰੀਆਂ 'ਚ ਜਾਣੀਆਂ ਨੇ ਯੂਪੀ ਵਾਲਿਆਂ ਤੋਂ, ਜਿੰਨੀਆਂ ਵੀ ਲਹਾਈਆਂ ਨੇ ਸਾਰੀਆਂ ਮੈਸਾਂ ਨੇ। ਇੱਕ ਮੈਂਸ ਮੈਂ ਲਹਾਈ ਸਭ ਤੋਂ ਮੰਨ ਲਓ ਵੀ ਚਾਲੀ ਹਜ਼ਾਰ ਦੀ, ਉਹਦੇ ਨਾਲ ਕੱਟਾ ਸੀਗਾ। ਸਰਬਜੋਤ, ਪੈਪ ਕਿੱਧਰ ਦੀ ਕੱਢਿਆ ਹੋਇਆ ਪੁੱਤ? ਮੋਟਰ ਬੰਦ ਕਰੀ ਭੱਜ ਕੇ। ਅਤੇ ਉਸ ਤੋਂ ਬਾਅਦ 'ਚ ਚਾਲੀ ਹਜ਼ਾਰ ਦੀ ਮੈਂਸ ਲਾਹੀ, ਮਗਰ ਕੱਟਾ ਸੀ। ਉਹ ਆਪਣੇ ਕੋਲੇ ਆ ਕੇ ਉਹ ਚਾਰ ਕਿੱਲੋ ਦੁੱਧ ਦਿੰਦੀ ਰਹੀ। ਉਹਦੇ ਪੰਜ ਵਾਰੀ ਟੀਕਾ ਭਰਾਇਆ, ਗੱਭਣ ਨਾ ਰਹੀ। ਚਲੋ ਜੀ, ਉਦੋਂ ਬਾਅਦ 'ਚ ਇੱਥੇ ਕੋਈ ਬੰਦੇ ਆਏ, ਉਹ ਕਹਿੰਦੇ ਵੀ ਜਾ ਚਲਾ ਪੁੱਤ, ਜਾ ਚਲਾ ਦੇ। ਉਹ ਕਹਿੰਦੇ ਵੀ ਖੜ੍ਹ ਜਾ।
ਕਹਿੰਦੇ ਵੀ ਦੱਸ ਅਸੀਂ ਕੱਟਾ ਘਰੇ ਰੱਖਣਾ, ਮੈਂਸ ਚੰਗੀ ਆ। ਆ ਕੁੜੀ ਇੱਕ ਕੱਢੀ ਸਾਰੇ ਉਹ ਇੱਧਰੋਂ ਪੈਪ ਵੀ ਸਾਨੂੰ ਕੱਟਾ ਦੇ ਦੇ। ਮੈਂ ਕਿਹਾ ਵੀ ਘਰੇ ਰੱਖਣ ਨੂੰ ਦਊਂ ਨਹੀਂ, ਯੂਪੀ ਵਾਲਿਆਂ ਨੂੰ ਆਪਾਂ ਨੂੰ ਦੇਣਾ ਨਹੀਂ। ਕਹਿੰਦੇ ਚੱਲ ਦੇ ਦੇ, ਚੱਲ ਚਲਾ ਪੁੱਤ। ਜਦ ਉਹਨਾਂ ਨੂੰ ਆਹ ਦੇਖੋ, ਆਹ ਮੈਸਾਂ ਨੂੰ ਇੱਧਰ ਪੱਖੇ ਲੱਗੇ ਹੋਏ ਨੇ ਤੇ ਇੱਧਰ ਮੈਸਾਂ ਨੇ ਥੋੜ੍ਹੀ ਜਿਹੀ ਦਿੱਕਤ ਆ ਹਜੇ, ਬਸ ਪੰਜ ਚਾਰ ਦਿਨ ਦੀ ਆ। ਚੱਲ ਉਹਨਾਂ ਨੂੰ ਆਪਾਂ ਨੇ ਅੱਠ ਹਜ਼ਾਰ ਦਾ ਕੱਟਾ ਵੇਚਿਆ, ਆਪਾਂ ਨੂੰ ਬੱਤੀ ਹਜ਼ਾਰ 'ਚ ਮੈਂਸ ਰਹਿ ਗਈ। ਸੱਚ ਜਾਣਿਓ, ਪਰਮਾਤਮਾ ਦੀ ਕਿਰਪਾ ਨਾਲ ਮੈਂ ਇਹਦੇ ਪੰਜ ਵਾਰੀ ਟੀਕਾ ਭਰਾਇਆ, ਨਾ ਗੱਭਣ ਰਹੀ। ਛੇਵੀਂ ਵਾਰ ਨੂੰ ਮੈਂਸ ਗੱਭਣ ਰਹੀ। ਇਹੋ ਜਿਹੀ ਪਰਮਾਤਮਾ ਦੀ ਕਿਰਪਾ ਹੋਈ। ਮੈਂ ਸੂਣ ਤੇ ਇੱਕ ਲੱਖ ਚਾਲੀ ਹਜ਼ਾਰ ਦੀ ਵੇਚੀ। ਬਸ ਜਦ ਤੋਂ ਆਪਾਂ ਨੂੰ ਸ਼ੌਂਕ ਪੈ ਗਿਆ। ਇੱਕ ਉਹ ਜਿਹੜੀ ਮੈਂਸ ਖੜੀ ਆ ਮੱਝ ਆ, ਉਹ ਉਹ ਜਿਹੜੀ ਖੁਰਲੀ 'ਚ ਨੂੰ ਮੂੰਹ ਕਰੀ ਖੜੀ ਆ, ਉਹ ਵੀ ਆਪਾਂ ਨੇ ਯੂਪੀ ਵਾਲਿਆਂ ਨੂੰ ਜਾਂਦੀ ਲਹਾਈ ਸੀ। ਉਹ ਸੈਂਤੀ ਹਜ਼ਾਰ ਦੀ ਮੱਝ ਲਈ ਸੀ। ਉਹ ਪਰਮਾਤਮਾ ਦੀ ਕਿਰਪਾ ਨਾਲ ਸੱਤ ਮਹੀਨਿਆਂ ਦੀ ਗੱਭਣ ਹੋ ਗਈ ਸੀ। ਉਹ ਪਿੱਛੋਂ ਹੀ ਗੱਭਣ ਨਿਕਲੇ ਸੀ। ਇੱਕ ਆਹ ਮੱਝ ਖੜੀ ਆ, ਇਹ ਵੀ ਆਪਾਂ ਨੇ ਯੂਪੀ ਵਾਲਿਆਂ ਨੂੰ ਜਾਂਦੀ ਲਾਹੀ ਸੀ। ਇਹ ਪਰਮਾਤਮਾ ਦੀ ਕਿਰਪਾ ਨਾਲ ਵਿਚਾਰੀ ਇਹ ਵੀ ਜਦ ਡੇਢ ਪੌਣੇ ਕੁ ਦੋ ਮਹੀਨੇ ਦੀ ਗੱਭਣ ਨਿਕਲੀ। ਇਹ ਭਗਤਣੀ ਹੁਣ ਮੈਨੂੰ ਲੱਗਦਾ ਲਗਭਗ ਸੱਤ ਮਹੀਨਿਆਂ ਦੀ ਗੱਭਣ ਆ। ਹੁਣ ਦੁੱਧੋਂ ਛੱਡਤੀ ਇਹ। ਇਹਨੇ ਵਧੀਆ ਵਿਚਾਰੀ ਨੇ ਦੁੱਧ ਦਿੱਤੀ ਦਿੰਦੀ ਰਹੀ ਹੈ, ਛੇ ਕਿੱਲੋ ਦੁੱਧ ਦਿੰਦੀ ਰਹੀ। ਵੀ ਆਪਣੇ ਤੇ ਉਹ ਵਾਹਿਗੁਰੂ ਦੀ ਦਾਤੇ ਦੀ ਕਿਰਪਾ ਇੱਕ ਨੇ ਬਣਾਈ ਰੱਖੇ ਸਾਰਿਆਂ ਨੂੰ। ਬੇਨਤੀ ਆ, ਮਿਹਨਤ ਕਰਿਆ ਕਰੋ, ਪਰਮਾਤਮਾ ਤੇ ਭਰੋਸਾ ਰੱਖੋ, ਕਿਸੇ ਦਾ ਬੁਰਾ ਨਾ ਕਰੋ, ਹਰੇਕ ਦਾ ਚੰਗਾ ਸੋਚੋ, ਪਰਮਾਤਮਾ ਆਪੇ ਚੰਗਾ ਕਰਦਾ। ਵਾਹਿਗੁਰੂ ਤੇ ਭਰੋਸਾ ਰੱਖੋ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੋ, ਦੇਹਧਾਰੀਆਂ ਦੇ ਮਗਰ ਨਾ ਚੱਲੋ। ਤਰਕ ਜਿਹੜਾ ਕਰਦਾ ਗੁਰੂ ਗ੍ਰੰਥ ਸਾਹਿਬ ਤੇ, ਉਹਦੇ ਉਹਦੀ ਤਾਂ ਜਮੀ ਨਾ ਗੱਲ ਮੰਨੋ। ਗੁਰੂ ਗ੍ਰੰਥ ਸਾਹਿਬ ਤੇ ਜਿਹੜਾ ਤਰਕ ਕਰਦਾ ਕਿਸੇ ਵੀ ਗੱਲ ਦਾ, ਉਹ ਮੂਰਖ ਆ ਬੰਦਾ, ਉਹ ਬੰਦਾ ਨਹੀਂ ਹੈਗਾ। ਗੁਰੂ ਕੁਛ ਵੀ ਗੁਰੂ ਗ੍ਰੰਥ ਸਾਹਿਬ 'ਚ ਜੋ ਵੀ ਹੈ ਸੱਚ ਹੈ, ਜੋ ਹੁਣ ਤੱਕਰ ਸਾਇੰਸਦਾਨੀਆਂ ਨੂੰ ਨਹੀਂ ਲੱਭ ਸਕਿਆ, ਉਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਵਾਹਿਗੁਰੂ ਦੀ ਕਿਰਪਾ ਨਾਲ ਦੇਖੋ ਆਪਾਂ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦਾ ਵੀ ਅੱਜ ਤੱਕਰ ਪਰਮਾਤਮਾ ਦੀ ਇੰਨੀ ਕੁ ਕਿਰਪਾ ਵੀ ਆਪਾਂ ਕਿਸੇ ਦੇ ਵੀ ਕਿਸੇ ਵੀ ਮੰਨ ਲਓ ਵੀ ਸਮਾਧ 'ਤੇ ਕਿਸੇ ਹੋਰ ਜਗ੍ਹਾ ਜਿਹੜੀਆਂ ਬਣੀਆਂ ਨੇ ਮੜੀਆਂ ਮਸਾਣੀਆਂ, ਕਿਤੇ ਆਪਾਂ ਮੱਥਾ ਨਹੀਂ ਟੇਕਦੇ, ਇੱਕ ਸਿਰਫ ਗੁਰੂ ਗ੍ਰੰਥ ਸਾਹਿਬ 'ਤੇ। ਔਰ ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਕੋਈ ਮੰਦਰ ਹਾਂ ਹਿੰਦੂ ਆ ਮੰਦਰ 'ਚ ਜਾਵੇ ਮੱਥਾ ਟੇਕੇ, ਮੁਸਲਮਾਨ ਆ ਉਹ ਨਮਾਜ਼ ਪੜ੍ਹੇ, ਹਰ ਕੋਈ ਆਪਦੇ ਧਰਮ 'ਚ ਪੱਕਾ ਰਹੇ। ਇਹ ਨਹੀਂ ਹੈਗਾ ਵੀ ਹਾਂ ਹਰੇ ਦੂਜੇ ਧਰਮਾਂ ਦਾ ਸਤਿਕਾਰ ਕਰੇ, ਪਿਆਰ ਕਰੇ ਦੂਜੇ ਧਰਮਾਂ ਦੇ ਲੋਕਾਂ ਨੂੰ, ਪਰ ਆਪਦੇ ਧਰਮ 'ਚ ਪੂਰਾ ਪੱਕਾ ਹੋਣਾ ਚਾਹੀਦਾ। ਹਿੰਦੂ ਆ ਤਾਂ ਆਪਦੇ ਧਰਮ 'ਚ ਪੱਕਾ ਹੋਵੇ, ਸਿੱਖ ਆਪਦੇ ਧਰਮ 'ਚ ਪੱਕਾ ਹੋਵੇ, ਮੁਸਲਮਾਨ ਆਪਦੇ ਧਰਮ 'ਚ ਪੱਕਾ ਹੋਵੇ, ਪਰ ਆਹ ਦੇਹਧਾਰੀਆਂ ਦੇ ਮਗਰ ਨਾ ਲੱਗੇ। ਆਹ ਜਿਹੜੇ ਮੈਂ ਹਿੰਦੂ ਮੈਂ ਸਿੱਖ ਕਰਦੇ ਨੇ, ਇਹਨਾਂ ਤੋਂ ਵੀ ਬਚੇ ਵੀ ਬਸ ਜੋ ਪਰਮਾਤਮਾ ਦਾ ਜੀਅ ਆ ਉਹ ਸਭ ਸਹੀ ਆ ਜੋ ਪਰਮਾਤਮਾ ਨੇ ਭੇਜਿਆ, ਪਰ ਹਾਂ ਪਰਮਾਤਮਾ ਦੇ ਭਾਣੇ 'ਚ ਰਹੋ, ਕਿਸੇ ਦਾ ਬੁਰਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ। ਅਕਾਲ ਪੁਰਖ ਨੂੰ ਹਰ ਵਕਤ ਹਾਜ਼ਰ ਨਾਜ਼ਰ, ਜਿੱਥੇ ਵੀ ਜਾਂਦੇ ਹੋ ਹਾਜ਼ਰ ਨਾਜ਼ਰ ਸਮਝੋ, ਪਰਮਾਤਮਾ ਸਭ ਦਾ ਭਲਾ ਕਰੂਗਾ। ਦੇਖ ਆਪਾਂ ਦਾ ਕੁਛ ਨਹੀਂ ਸੀ ਆਪਣੇ ਕੋਲੇ, ਦਾਤੇ ਨੇ ਬਹੁਤ ਕੁਛ ਦੇਤਾ, ਬਹੁਤਾ ਕੁਛ ਦੇਤਾ, ਜਿੰਨੀ ਆਸ ਨਹੀਂ ਤੋਂ ਵੱਧ ਦਾਤਾ ਦਿੰਦਾ। ਸਭ ਨੂੰ ਦਵੇ, ਦਊ ਸਭ ਨੂੰ, ਜਿਹੜਾ ਉਹਦੇ 'ਤੇ ਭਰੋਸਾ ਰੱਖੂ। ਵਾਹਿਗੁਰੂ 'ਤੇ ਭਰੋਸਾ ਰੱਖਿਆ ਕਰੋ, ਸਭ ਦਾ ਸਤਿਕਾਰ ਕਰਿਆ ਕਰੋ। ਕੁਛ ਕੁ ਲੋਕ ਹੁੰਦੇ ਨੇ ਮਾੜੇ ਚੰਗੇ ਸ਼ਬਦ ਬੋਲ ਲੈਂਦੇ ਨੇ, ਚਲੋ ਉਹ ਟਾਈਮ ਬਚਾ ਕੇ ਉਹ ਪਰਮਾਤਮਾ ਦੇ ਭਰੋਸੇ ਦੇ ਆਸਰੇ 'ਤੇ ਚੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਗੁਰਸਿੱਖਾਂ ਦੇ ਘਰ 'ਚ ਜਨਮ ਲਿਆ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਦੇ ਭਾਣੇ 'ਚ ਰਹੋ। ਜਿਹੜੇ ਜਿੰਨੇ ਕੁ ਵੀ ਹੋ ਸਕਦੇ, ਜੇ ਮੰਨ ਲਓ ਕੋਈ ਨਹੀਂ ਅੰਮ੍ਰਿਤ ਛਕਦਾ ਛਕ ਸਕਦਾ ਤਾਂ ਦਾੜ੍ਹੀ ਕੇਸ ਜ਼ਰੂਰ ਰੱਖੋ, ਆਪਦੀ ਮੋਹਰ ਨਾ ਗਵਾਵੋ, ਆਪਦੀ ਮੋਹਰ ਕਾਇਮ ਰੱਖੋ। ਵਾਹਿਗੁਰੂ ਹਰੇਕ 'ਤੇ ਕਿਰਪਾ ਕਰੂਗਾ ਅਤੇ ਪਰਮਾਤਮਾ ਦੇ ਭਾਣੇ 'ਚ ਰਹੋ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਸਮਝੋ, ਤਰਕ ਵਾਲਿਆਂ ਦੇ ਮਗਰ ਨਾ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ।